ਲੈ ਮੂੰਗਫਲੀ ਆ, ਉਹ ਤੇਰਾ ਭਲਾ ਹੋ ਜੇ, ਖਾਣ ਵਾਸਤੇ ਸੀ ਇਹ, ਪਸ਼ੂਆਂ ਨੂੰ ਨਹੀਂ ਪਾਉਣੀ ਐ ਪਾਣੀ 'ਚ ਸਿੱਟਤੀ।
ਤੁਸੀਂ ਤਾਂ ਨਾਲੇ ਆਪ ਖੰਘ ਕਰਨੀ, ਨਾਲੇ ਜਵਾਕ ਨੂੰ ਖੰਘ ਕਰੋਗੇ। ਮੈਂ ਤਾਂ ਇੱਕ ਵਧੀਆ ਚੀਜ਼ ਬਣਾਉਣ ਲੱਗੀ ਹਾਂ, ਨਾਲੇ ਬਿਮਾਰੀਆਂ ਤੋਂ ਦੂਰ ਰਹੋਗੇ ਤੇ ਨਾਲੇ ਟੇਸਟੀ ਚੀਜ਼ ਬਣ ਜੂਗੀ।
ਫਿਰ ਪਾਣੀ 'ਚ ਸਿੱਟ ਕੇ ਟਿਕਾਣੇ ਲਾਏਂਗੀ ਹੁਣ ਇਹਨੂੰ? ਇਹ ਖਾਣ ਵਾਸਤੇ ਹੀ, ਮੈਂ ਤਾਂ ਆਖਿਆ ਭੁੰਨ ਕੇ ਖਾਵਾਂਗੇ, ਲੈ ਸਾਰੀ ਪਾਣੀ 'ਚ ਮਾਰੀ।
ਨਹੀਂ ਨਹੀਂ ਜੀ, ਇੱਕ ਬਹੁਤ ਵਧੀਆ ਚੀਜ਼ ਬਣਾਉਣ ਲੱਗੀ ਆ। ਹੁਣ ਖਾਣ ਨੂੰ ਤਾਂ ਤੁਸੀਂ ਇਹ ਹਟਦੇ ਨਹੀਂ, ਇੰਨੀ ਲਿਆ ਛੱਡੀ ਹੈਗੀ। ਮੈਂ ਸੋਚਿਆ ਕਿ ਇੰਨੀ ਟੇਸਟੀ ਚੀਜ਼ ਬਣਾਵਾਂ ਜਿਹੜੀ ਹੁਣ ਪਹਿਲਾਂ ਬਣਾਉਂਦੇ ਹੁੰਦੇ ਸੀਗੇ। ਨਾਲੇ ਤਾਂ ਉਹਦੇ ਨਾਲ ਕਮਰ ਦਰਦ ਠੀਕ ਹੁੰਦੀ ਹੈ, ਨਾਲੇ ਸਿਰ ਦਰਦ ਠੀਕ ਹੁੰਦਾ, ਨਾਲੇ ਕਮਜ਼ੋਰੀ ਜਿਹੜੀ ਉਹ ਦੂਰ ਹੁੰਦੀ ਹੈ।
ਸਵਾਦ ਬਣੂਗੀ?
ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੇ ਚਲੋ ਮੈਂ ਤੁਹਾਨੂੰ ਬਣਾ ਕੇ, ਹਾਂਜੀ ਹਾਂਜੀ, ਚਲੋ ਮੈਂ ਬਣਾ ਕੇ ਦਿੰਨੀ ਹਾਂ ਜੀ।
ਲਿਆਵਾਂ ਕੈਮਰਾ ਚੱਕ ਕੇ ਫਿਰ? ਚੱਲ ਫਿਰ।
ਲਓ ਜੀ, ਮੂੰਗਫਲੀ ਨੂੰ ਆਪਾਂ ਗਰਮ ਪਾਣੀ 'ਚ ਭਿਉਂਤਾ ਸੀ 10-15 ਮਿੰਟ ਵੀ ਨਰਮ ਹੋ ਜੇ ਇਹ ਵਧੀਆ।
ਠੀਕ ਹੈ ਜੀ, ਉਤਲਾ ਛਿਲਕਾ ਜਿਹਾ ਨਰਮ ਕਰਨਾ ਇਹਦਾ ਮਤਲਬ।
ਤੇ ਹਾਂਜੀ, ਤੇ ਇੱਧਰ ਆਪਾਂ ਗਰਮ ਪਾਣੀ ਲੈ ਲਿਆ ਜੀ, ਮਤਲਬ ਗੈਸ ਔਨ ਕਰਤਾ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਨੂੰ ਨਾਲ ਤਾਂ ਧੋਤੀ ਜਾਊਗੀ, ਤੇ ਹੁਣ ਆਪਾਂ ਇਹਨੂੰ ਗਰਮ ਪਾਣੀ 'ਚ ਪਾ ਲਾਂਗੇ ਜੀ।
ਠੀਕ ਹੈ ਜੀ, ਮੂੰਗਫਲੀ ਨੂੰ ਆਪਾਂ ਇੱਧਰ ਗਰਮ ਗਰਮ ਪਾਣੀ 'ਚ ਪਾ ਲੈਣਾ।
ਹਾਂਜੀ, ਪਹਿਲਾਂ ਆਪਾਂ 10 ਕੁ ਮਿੰਟ ਇਹਨੂੰ ਭਿਉਂ ਕੇ ਰੱਖ ਦੇਣਾਗਾ ਵੀ ਜਿਹੜਾ ਉੱਪਰਲਾ ਛਿਲਕਾ ਉਹ ਨਰਮ ਹੋ ਜੇ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣਾ 10 ਮਿੰਟ, 10 ਤੋਂ 15 ਮਿੰਟ।
ਐਵੇਂ?
ਹਾਂਜੀ ਹਾਂਜੀ, ਐਵੇਂ ਹੀ ਉਬਾਲਣਾ। ਤੇ ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ ਬਹੁਤ ਵਧੀਆ ਚੀਜ਼, ਕਿਉਂਕਿ ਜਿਹੜੀ ਮੂੰਗਫਲੀ ਹੈ ਗਰਮ ਬਹੁਤ ਹੁੰਦੀ ਹੈ।
ਠੀਕ ਹੈ।
ਜਦੋਂ ਆਪਾਂ ਐਵੇਂ ਖਾਂਦੇ ਹਾਂ, ਨਾਲ ਤਾਂ ਆਪਾਂ ਨੂੰ ਕਈ ਵਾਰ ਖੰਘ ਦੀ ਸ਼ਿਕਾਇਤ ਹੋ ਜਾਂਦੀ ਹੈ, ਤੇ ਨਾਲੇ ਇਹ ਗਰਮ ਬਹੁਤ, ਮਤਲਬ ਗਰਮੈਸ਼ ਵੀ ਕਰਦੇ।
ਹੂੰ।
ਵੈਸੇ ਠੰਡ 'ਚ ਤਾਂ ਕੋਈ ਗਰਮੈਸ਼ ਨਹੀਂ ਕਰਦੀ, ਪਰ ਜੇ ਆਪਾਂ ਜ਼ਿਆਦਾ ਹੀ ਖਾਈ ਜਾਂਦੇ ਤਾਂ ਇਹ ਗਰਮੈਸ਼ ਵੀ ਬਹੁਤ ਜ਼ਿਆਦਾ ਕਰਦੀ।
ਗਰਮੈਸ਼ ਵੀ ਕਰ ਦਿੰਦੀ ਹੈ ਨਾ।
ਹਾਂਜੀ, ਤੇ ਜਿਨ੍ਹਾਂ ਦੇ ਜੋੜਾਂ 'ਚ ਦਰਦ ਆ ਉਹਨਾਂ ਲਈ ਵੀ ਇਹ ਹਾਨੀਕਾਰਕ ਹੈ, ਕਿਉਂਕਿ ਜਦੋਂ ਆਪਾਂ ਸੁੱਕੀ ਖਾਂਦੇ ਹਾਂ ਤਾਂ ਉਹਨਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀ, ਜਿਨ੍ਹਾਂ ਦਾ ਯੂਰਿਕ ਐਸਿਡ ਬਹੁਤ ਜ਼ਿਆਦਾ ਵੱਧਦਾ ਗਾ।
ਹੂੰ।
ਪਰ ਜੇਕਰ ਆਪਾਂ ਇਹਨੂੰ ਇੱਕ ਮੁੱਠੀ ਪਾਣੀ 'ਚ ਭਿਉਂ ਕੇ, ਜਿਵੇਂ ਰਾਤ ਨੂੰ ਭਿਉਂਤੀ, ਕੱਚੀ ਮੂੰਗਫਲੀ ਹੋਵੇ, ਜੇਕਰ ਆਪਾਂ ਛਿੱਲ ਕੇ ਵਿੱਚ ਭਿਉਂ ਸਕਦੇ ਹਾਂ ਤਾਂ ਬਹੁਤ ਚੰਗੀ ਗੱਲ ਹੈਗੀ। ਜੇਕਰ ਉਹ ਵੀ ਆਪਾਂ ਰੋਜ਼ਾਨਾ ਖਾਂਦੇ ਹਾਂ ਸਵੇਰੇ ਚੰਗੀ ਤਰ੍ਹਾਂ ਚਬਾ ਕੇ, ਤਾਂ ਉਹਦੇ ਨਾਲ ਜਿਹੜਾ ਜੋੜਾਂ 'ਚ ਦਰਦ ਆ ਉਹ ਵੀ ਠੀਕ ਹੁੰਦਾ ਜੀ, ਖੂਨ ਦੀ ਘਾਟ ਪੂਰੀ ਹੁੰਦੀ ਹੈਗੀ, ਤੇ ਆਪਣਾ ਜਿਹੜਾ weight ਆ ਉਹ ਵੀ ਮਤਲਬ ਠੀਕ ਰਹਿੰਦਾ, ਵਾਧਾ ਘਟਦਾ ਨਹੀਂ ਹੈਗਾ ਗਾ।
ਹੂੰ।
ਤੇ ਕਈ ਮਤਲਬ ਵੀ ਵੀਕਨੈਸ ਵੀ ਦੂਰ ਕਰਦੀ ਹੈ, ਸਿਰ ਦਰਦ, ਕਮਰ ਦਰਦ ਸਾਰਾ।
ਮਤਲਬ ਰਮਨ, ਆਪਾਂ ਜਿਵੇਂ ਕਹਿ ਦਿੰਦੇ ਆ ਵੀ ਬਦਾਮ ਰਮਨ,
ਬਦਾਮਾਂ ਤੋਂ ਵੀ ਵੱਧ ਤਾਕਤ ਆ ਜੀ ਇਹਦੇ ਵਿੱਚ।
ਬਦਾਮਾਂ 'ਚ ਤਾਕਤ ਹੁੰਦੀ ਆ, ਬਦਾਮਾਂ ਨਾਲੋਂ ਵੀ ਵੱਧ ਤਾਕਤ ਆ।
ਹਾਂਜੀ, ਪਰ ਇਹਨੂੰ ਖਾਣ ਦਾ ਤਰੀਕਾ ਪਤਾ ਹੋਣਾ ਚਾਹੀਦਾ। ਜੇਕਰ ਆਪਾਂ ਇਹਨੂੰ ਕੱਚੀ ਮੂੰਗਫਲੀ ਨੂੰ ਪਾਣੀ 'ਚ ਭਿਉਂ ਕੇ ਖਾਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਸਾਨੂੰ ਉਹਦੇ ਫਾਇਦੇ ਮਿਲਦੇ ਨੇ ਜੀ। ਤੇ ਹੁਣ ਜਿਹੜੀ ਆ ਭੁੱਜੀ ਹੋਈ ਮੂੰਗਫਲੀ ਆ ਜੀ, ਇਹ ਵੀ ਮਤਲਬ ਵੀ ਹੈ ਤਾਂ ਫਾਇਦੇਮੰਦ, ਜੇਕਰ ਆਪਾਂ ਖਾਂਦੇ ਹਾਂ ਗਰਮੈਸ਼ ਦਿੰਦੀ ਆਪਣੇ ਸਰੀਰ ਨੂੰ, ਆਪਾਂ ਨੂੰ ਮਤਲਬ ਠੰਡ ਤੋਂ ਬਚਾਉਂਦੀ ਹੈ ਜੀ, ਖੂਨ ਦੀ ਘਾਟ ਪੂਰੀ ਕਰਦੀ ਹੈਗੀ, ਸਰੀਰ ਨੂੰ ਮਤਲਬ ਵੀ ਐਨਰਜੀ ਦਿੰਦੀ ਹੈ ਇਹ ਚੀਜ਼।
ਹੂੰ।
ਤੇ ਪਰ ਇਹ ਤੋਂ ਆਪਾਂ ਇੱਕ ਬਹੁਤ ਵਧੀਆ ਚੀਜ਼ ਬਣਾਉਣ ਲੱਗੇ ਹਾਂ ਜੀ ਅੱਜ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ।
ਹਾਂਜੀ।
ਆਪਾਂ ਮੂੰਗਫਲੀ ਨੂੰ ਪਹਿਲਾਂ 10 ਮਿੰਟ ਪਾਣੀ 'ਚ ਭਿਉਂ ਲਿਆ ਸੀ ਗਰਮ ਪਾਣੀ 'ਚ, ਤੇ ਹੁਣ ਆਪਾਂ ਇਹਨੂੰ 10 ਮਿੰਟ ਉਬਾਲ ਲੈਂਦੇ ਹਾਂ ਜੀ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਇਹ, ਤੇ ਸਾਰੀ ਵੀਡੀਓ ਜ਼ਰੂਰ ਦੇਖਿਓ ਜੀ।
ਠੀਕ ਹੈ ਜੀ। ਹੂੰ। ਇਹ ਰਮਨ ਫਿਰ ਬਰਥਡੇ ਵਾਲੀ ਡਿਸ਼ ਹੀ ਆ।
ਹਾਂਜੀ ਹਾਂਜੀ, ਇਹ ਵੀ ਬਰਥਡੇ ਵਾਲੀ ਡਿਸ਼ ਹੀ ਹੈ ਜੀ।
ਹੂੰ।
ਤੁਹਾਡੇ ਤੇ ਬਣਾਈ ਸੀ ਜੀ ਬਰਥਡੇ ਤੇ ਕਾਜੂ ਕਤਲੀ, ਤੇ ਅੱਜ ਡੈਵੀ ਦੀ ਬਰਥਡੇ ਤੇ ਮੂੰਗਫਲੀ ਤੋਂ ਇੱਕ ਬਹੁਤ ਹੀ ਟੇਸਟੀ ਚੀਜ਼ ਬਣਾਉਣ ਲੱਗੇ ਆਂਗੇ। ਲਓ ਜੀ, ਇਹਨੂੰ 10 ਮਿੰਟ ਹੋ ਗਏ ਚੰਗੀ ਤਰ੍ਹਾਂ ਉਬਲਦੇ ਨੂੰ, ਬਸ ਆਪਾਂ 10 ਕੁ ਮਿੰਟ ਹੀ ਪਕਾਉਣਾ ਜੀ ਇਹਨੂੰ। ਜੇ 10-15 ਮਿੰਟ ਹੋ ਜਾਣ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ। ਬਸ ਮਤਲਬ ਛਿਲਕੇ ਸਣੇ ਆਪਾਂ 10 ਮਿੰਟ ਇਹਨੂੰ ਉਬਾਲ ਲਿਆ।
ਹਾਂਜੀ, ਪਹਿਲਾਂ ਆਪਾਂ ਗਰਮ ਪਾਣੀ 'ਚ ਭਿਉਂਤਾ ਸੀ 10 ਕੁ ਮਿੰਟ, ਉਸ ਤੋਂ ਬਾਅਦ 10 ਕੁ ਮਿੰਟ ਆਪਾਂ ਉਬਾਲ ਲਿਆ, ਤੇ ਹੁਣ ਆਪਾਂ ਗੈਸ ਬੰਦ ਕਰ ਲੈਣਾ ਤੇ ਇਹਨੂੰ ਆਪਾਂ ਬਾਹਰ ਕੱਢ ਲੈਣਾ ਜੀ।
ਹੂੰ। ਠੀਕ ਹੈ ਜੀ। ਠੀਕ ਹੈ ਰਮਨ, ਕਿਸੇ ਭਾਂਡੇ 'ਚ ਕੱਢ ਲੈਣੇ ਆ।
ਇਹਦਾ ਹਾਂਜੀ, ਛਿਲਕਾ ਵੀ ਵਧੀਆ ਲੈ ਜਾਊਗਾ।
ਗਿਰੀ ਆਪਾਂ ਵਿੱਚੋਂ ਕੱਢਣੀ ਆ?
ਹਾਂਜੀ ਹਾਂਜੀ, ਗਿਰੀ ਕੱਢਣੀ ਆ।
ਠੀਕ ਹੈ ਜੀ।
ਤੇ ਇਹ ਆਏਂ ਨਹੀਂ ਹੈਗਾ ਵੀ ਆਪਾਂ ਪਹਿਲਾਂ ਗਿਰੀਆਂ ਕੱਢ ਕੇ ਵੀ ਉਹਨਾਂ ਨੂੰ ਉਬਾਲਣਾ, ਇਹਨੂੰ ਛਿਲਕਿਆਂ ਸਮੇਤ ਹੀ ਹੈ ਵੀ ਤਾਂ ਜੋ ਪਾਣੀ ਬਾਹਲਾ ਨਾ ਰਚੇ, ਬਸ ਉਹਨਾਂ ਨੂੰ ਛਿੱਲ ਜੀ ਫੜੇ ਮਤਲਬ ਜਿਹੜੇ ਉਹ ਵਿੱਚ।
ਹੂੰ। ਛਿਲਕਿਆਂ 'ਚ ਵੀ ਬਹੁਤ ਤਾਕਤ ਹੁੰਦੀ ਹੈ ਰਮਨ, ਹਨਾ?
ਹਾਂਜੀ, ਪਰ ਆਪਾਂ ਛਿਲਕੇ ਉਤਾਰਾਂਗੇ ਜੀ ਇਹਦੇ। ਤੇ ਹੁਣ ਇਹਨੂੰ ਮਾੜਾ ਜਿਹਾ ਠੰਡਾ ਹੋਣ ਦੇਵਾਂਗੇ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੀ ਜਿਹੜੀ ਵਿਚਲੀ ਗਿਰੀ ਹੈਗੀ, ਉਹਨੂੰ ਆਪਾਂ ਆਸਾਨੀ ਨਾਲ ਕੱਢ ਲਾਂਗੇ ਜੀ।
ਨਾਲੇ ਸੌਖੀ ਹੋ ਗਈ ਕਿਉਂਕਿ ਛਿਲਕਾ ਤਾਂ ਪੋਲਾ ਹੋ ਗਿਆ ਰਮਨ, ਹਨਾ?
ਹਾਂਜੀ ਹਾਂਜੀ, ਬਸ ਐਂ ਲੈ ਜੂਗਾ ਜੀ। ਤੇ ਆਪਾਂ ਸਾਰੇ ਕੱਢ, ਹਾਂਜੀ ਹਾਂਜੀ, ਮਾੜੀ ਮੋਟੀ ਰਹਿ ਜੂ ਤਾਂ ਕੋਈ ਗੱਲ ਨਹੀਂ ਜੀ।
ਤੇ ਆਹ ਕਰ ਲਈ ਵਾਈਟ ਵਾਈਟ ਗਿਰੀ ਕੱਢਣੀ ਆਪਾਂ।
ਲਓ ਜੀ, ਇਹ ਥੋੜੀ ਜਿਹੀ ਹਜੇ ਗਰਮ ਹੈ, ਜਦੋਂ ਠੰਡੀ ਹੋ ਗਈ ਤਾਂ ਆਸਾਨੀ ਨਾਲ ਲੈ ਜੂ ਜੀ ਛਿਲਕਾ।
ਠੀਕ ਹੈ ਜੀ।
ਹਾਂ, ਇਸ ਪ੍ਰਕਾਰ ਆਪਾਂ ਛਿਲਕਾ ਲਾਹ ਕੇ ਤੇ ਸਾਰੀਆਂ ਗਿਰੀਆਂ ਆਪਾਂ ਐਵੇਂ ਕੱਢ ਲਾਂਗੇ ਜੀ। ਤੇ ਬਹੁਤ ਹੀ ਟੇਸਟੀ ਡਿਸ਼ ਬਣੂਗੀ ਜੀ, ਤੇ ਆਪਾਂ ਨੂੰ ਤਾਕਤ ਵੀ ਦਿੰਦੀ ਹੈ।
ਹੁਣ ਆਪਾਂ ਸਾਰੀਆਂ ਦੇ ਮਤਲਬ।
ਹੁਣ ਜਿਨ੍ਹਾਂ ਦੇ ਕਮਰ ਦਰਦ ਬਹੁਤ ਜ਼ਿਆਦਾ ਹੁੰਦਾ, ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਗਾ, ਜਾਂ ਖੂਨ ਦੀ ਘਾਟ ਹੈ ਜੀ, ਤੇ ਜਾਂ ਸਰੀਰ ਬਹੁਤ ਹੀ ਜ਼ਿਆਦਾ ਕਮਜ਼ੋਰ ਹੈ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਰੈਸਪੀ ਆਪਾਂ ਬਣਾਉਣ ਲੱਗੇ ਹਾਂ ਜੀ।
ਠੀਕ ਹੈ ਜੀ।
ਤੇ ਚਲੋ ਜੀ, ਫਿਰ ਆਪਾਂ ਇਹਨਾਂ ਨੂੰ ਛਿੱਲ ਲਈਏ। ਤੇ ਹਾਂਜੀ ਹਾਂਜੀ ਹਾਂਜੀ, ਲਓ ਜੀ, ਆਪਾਂ ਸਾਰੇ ਕੱਢ ਲਈਆਂ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਪਾਣੀ 'ਚ ਧੋ ਲਈਆਂ, ਤੇ ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਤੇ ਵਧੀਆ ਇਹਦਾ ਪੇਸਟ ਤਿਆਰ ਕਰ ਲਾਂਗੇ ਜੀ।
ਹੁਣ ਆਪਾਂ ਛਿੱਲ ਲਈਏ ਜੀ ਤੇ ਗਿਰੀਆਂ ਬਾਹਰ ਕੱਢ ਲਈਏ ਸਾਰੀਆਂ। ਠੀਕ ਹੈ ਜੀ, ਉੱਪਰਲਾ ਛਿਲਕਾ ਵੀ ਲਾਹ ਦਾ ਖਾਕੀ ਜਾ ਹੈ।
ਹਾਂਜੀ, ਤੇ ਧੋ ਵੀ ਲੈਣੀਆਂ ਨੇ ਚੰਗੀ ਤਰ੍ਹਾਂ।
ਠੀਕ ਹੈ ਜੀ। ਧੋ ਧੂ ਕੇ ਆਪਾਂ ਇਹਨਾਂ ਨੂੰ ਮਤਲਬ ਗ੍ਰਾਈਂਡ ਕਰ ਲੈਣਾ।
ਹਾਂਜੀ, ਤੇ ਹੁਣ ਇਹਨਾਂ ਦਾ ਬਰੀਕ ਬਰੀਕ ਕਰ ਲਾਂਗੇ ਜੀ, ਪੇਸਟ ਬਣਾ ਲਾਂਗੇ ਜੀ।
ਠੀਕ ਹੈ। ਬਣੂਗਾ ਕੀ ਰਮਨ, ਮੈਨੂੰ ਐ ਨਹੀਂ ਸਮਝ ਲੱਗ ਰਹੀ ਯਾਰ।
ਬਸ ਤੁਸੀਂ ਦੇਖੀ ਜਾਓ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ ਵੀ ਵਿੱਚ ਕੋਈ ਮੋਟਾ ਪੀਸ ਨਾ ਰਹਿ ਜਾਏ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਜੀ।
ਠੀਕ ਹੈ ਜੀ।
ਤੇ ਇੱਧਰ ਆਪਾਂ ਗੈਸ ਕੜਾਹੀ ਥੱਲੇ ਆਪਾਂ ਗੈਸ ਔਨ ਕਰਤਾ, ਤੇ ਹੁਣ ਆਪਾਂ ਇਹਨੂੰ ਕੜਾਹੀ 'ਚ ਪਾ ਲਾਂਗੇ ਜੀ।
ਹੁਣ ਫੇਰ ਇਹਨੂੰ ਗਰਮ ਕਰਨਾ ਰਮਨ?
ਹਾਂਜੀ, ਪਕਾਵਾਂਗੇ ਜੀ ਹੁਣ ਇਹਨੂੰ। ਉਹ ਤਾਂ ਇਹ ਮਤਲਬ ਵੀ ਭੁੰਨੀ ਹੋਈ ਸੀਗੀ ਥੋੜਾ ਟਾਈਮ, ਤਾਂ ਵੀ ਆਪਾਂ ਇਹਦਾ ਜਿਹੜਾ ਵਿਚਲਾ ਕੱਚਾ ਪਾਣਾ ਉਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ। ਮਠਿਆਈ ਮਤਲਬ ਕੋਈ barfi ਵਗੈਰਾ ਬਣਨ ਜਾ ਰਹੀ ਆ?
ਹਾਂਜੀ ਹਾਂਜੀ, barfi ਬਣਾਉਣ।
ਸਸਪੈਂਸ ਯਾਰ ਰਮਨ, ਅੱਜ ਤਾਂ ਪੂਰਾ ਸਸਪੈਂਸ ਕ੍ਰੀਏਟ ਕਰ ਰੱਖਿਆ ਤੂੰ, ਸਮਝ ਹੀ ਨਹੀਂ ਲੱਗ ਰਹੀ।
ਇਹ ਚਾਹੇ barfi ਬਣਾ ਲਈਏ ਜੀ, ਚਾਹੇ ਪਿੰਨੀਆਂ ਬਣਾ ਲਈਏ, ਕੁਝ ਵੀ ਬਣਾ ਸਕਦੇ ਆ, ਪਰ ਇਹ ਰੋਜ਼ਾਨਾ ਦੀ ਇੱਕ ਖਾਣੀ ਹੈ ਤੇ ਇਹਦੇ ਨਾਲ ਆਪਣਾ ਜਿਹੜਾ ਸਰੀਰ ਆ ਉਹ ਵਧੀਆ ਫਿੱਟ ਰਹਿੰਦਾ ਜੀ।
ਹਾਂਜੀ। ਠੀਕ ਹੈ, ਮਤਲਬ ਪੂਰੀ ਤਾਕਤ ਵਾਲੀ ਚੀਜ਼ ਆ।
ਹਾਂਜੀ ਹਾਂਜੀ, ਤੇ ਮਾੜਾ ਥੱਲੇ ਤਾਂ ਲੱਗੂਗਾ।
ਇਹ ਤਾਂ ਖੋਏ ਵਾਂਗੂ ਬਣ ਗਿਆ ਰਮਨ, ਹਨਾ?
ਹਾਂਜੀ, ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ 2 ਚਮਚ ਘਿਓ ਦੇ,
ਠੀਕ ਹੈ ਜੀ।
ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ ਜੀ। ਲੋ ਤੇ ਕਰ ਲੈਣਾ ਕਿਉਂਕਿ ਥੱਲੇ ਲੱਗਣ ਲੱਗ ਜਾਂਦਾ ਗਾ।
ਹਾਂਜੀ।
ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ 5-6 ਮਿੰਟ ਜੀ।
ਠੀਕ ਹੈ, ਹੁਣ 5-6 ਮਿੰਟ ਨੂੰ ਭੁੰਨਣਾ ਪੂਰਾ ਤੇ ਥੱਲੇ ਲੱਗਣ ਨਹੀਂ ਦੇਣਾ ਹੈ।
ਹਾਂਜੀ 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 ਹਾਂਜੀ, ਕੜਛੀ ਮਾਰਦੇ ਜਾਣਾਗਾ ਤੇ ਚੰਗੀ ਤਰ੍ਹਾਂ ਭੁੰਨ ਲੈਣਾ ਜੀ।
ਠੀਕ ਹੈ ਜੀ।
ਲਓ ਜੀ, 5-6 ਮਿੰਟ ਹੋ ਗਏ ਆਪਾਂ ਇਹਨਾਂ ਨੂੰ ਭੁੰਨਦਿਆਂ ਨੂੰ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗੁੜ।
ਠੀਕ ਹੈ ਜੀ।
ਆ ਮੈਂ ਗੁੜ ਲਿਆ ਹੋਇਆ ਹੈਗਾ।
ਠੀਕ ਹੈ ਰਮਨ, ਗੁੜ ਦੀ ਥਾਂ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਜਾਂ ਖੰਡ?
ਇਹ ਆਪਾਂ ਸ਼ੱਕਰ ਵੀ ਪਾ ਸਕਦੇ ਜੀ, ਪਰ ਗੁੜ ਨਾਲ ਜ਼ਿਆਦਾ ਟੇਸਟੀ ਬਣਦੀ ਹੈ ਇਹ ਚੀਜ਼। ਤੇ ਇਹ ਵੀ ਮਤਲਬ ਇਹਦੇ ਨਾਲ ਵੀ ਥੋੜੀ ਜਿਹੀ ਗਿੱਲੀ ਹੋ ਜੂਗੀ, ਇਸ ਕਰਕੇ ਇਹਦਾ ਵੀ ਜਿਹੜਾ ਆਪਾਂ ਪਾਣੀ ਆ ਉਹ ਮਚਾ ਲੈਣਾ ਗਾ।
ਠੀਕ ਹੈ ਜੀ। ਮਤਲਬ ਜੰਮਣ ਯੋਗ ਹੋ ਜੂਗੀ ਇਹ ਗੁੜ ਪਾਉਣ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ, ਤੇ ਹਿਲਾਈ ਜਾਣਾ ਜੀ, ਥੱਲੇ ਲੱਗਣ ਲੱਗ ਜਾਂਦੀ ਹੈ ਇਹ।
ਠੀਕ ਹੈ ਜੀ। ਇਹ ਚੀਜ਼ ਦਾ ਦੋਸਤੋ ਖਾਸ ਧਿਆਨ ਰੱਖਣਾ ਵੀ ਥੱਲੇ ਨਾ ਲੱਗੇ।
ਹਾਂਜੀ, ਲੋ ਤੇ ਰੱਖ ਕੇ ਆਪਾਂ ਪਕਾ ਲੈਣੀ ਹੈ 5-6 ਮਿੰਟ।
ਠੀਕ ਹੈ ਜੀ।
ਤੇ ਹੁਣ ਆਪਾਂ ਗੁੜ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਗੁੜ ਇਸ ਲਈ ਪਾਇਆ ਜੀ, ਗੁੜ ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਹੈਲਥੀ ਹੈ, ਆਇਰਨ ਦੀ ਘਾਟ ਪੂਰੀ ਕਰਦਾ ਗਾ ਤੇ ਗਰਮੈਸ਼ ਦਿੰਦਾ ਜੀ ਆਪਾਂ ਨੂੰ। ਮਤਲਬ ਹੁਣ ਠੰਡ ਆ ਤਾਂ ਆਪਾਂ ਇਹ ਬਣਾ ਕੇ ਖਾ ਸਕਦੇ ਹਾਂ। ਰੈਸਪੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ ਜੀ।
ਠੀਕ ਹੈ ਜੀ।
ਦੇਖੋ ਕਲਰ ਦੇਖੋ ਕਿੰਨਾ ਸੋਹਣਾ ਆ ਗਿਆ
ਕਲਰ ਬਹੁਤ ਸੋਹਣਾ ਆ ਗਿਆ ਰਮਨ।
ਹਾਂਜੀ, ਤੇ ਖੁਸ਼ਬੂ ਵੀ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈ ਜੀ।
ਹਾਂਜੀ,
ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ।
ਮਤਲਬ ਮਿਕਸ ਜੀ ਖੁਸ਼ਬੂ ਆਉਣ ਲੱਗੀ ਜਿਵੇਂ ਰਮਨ peanut ਬਟਰ ਚ ਆਉਂਦੀ ਹੁੰਦੀ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਆ ਦੋਸਤੋ।
ਹਾਂਜੀ ਹਾਂਜੀ, ਕਿਉਂਕਿ ਬੱਚੇ ਕਈ ਵਾਰ ਖੰਘ ਕਰ ਲੈਂਦੇ ਨੇ, ਪਰ ਜੇਕਰ ਆਪਾਂ ਉਹਨਾਂ ਨੂੰ ਇਹ ਟੇਸਟੀ ਡਿਸ਼ ਬਣਾ ਕੇ ਦੇਵਾਂਗੇ ਤੇ ਬਹੁਤ ਹੀ ਜ਼ਿਆਦਾ ਹੈਲਥੀ ਵੀ ਹੈ ਤੇ ਮਤਲਬ ਫਾਇਦਾ ਬਹੁਤ ਕਰਦੇ ਜਿਨ੍ਹਾਂ ਦੇ ਸਿਰ 'ਚ ਦਰਦ ਰਹਿੰਦਾ ਜਾਂ ਕਮਰ ਦਰਦ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਸ ਤੋਂ ਇਲਾਵਾ ਹੁਣ ਜਿਨ੍ਹਾਂ ਨੂੰ ਸ਼ੂਗਰ ਹੈ ਉਹ ਵਿੱਚ ਗੁੜ ਤਾਂ ਨਾ ਪਾਉਣ ਜੀ, ਪਰ ਇਹ ਜਿਵੇਂ ਹੁਣ ਮੂੰਗਫਲੀ ਉਹਨੂੰ ਜਿਵੇਂ ਪਾਣੀ 'ਚ ਰਾਤ ਨੂੰ ਭਿਉਂਦਿਆ ਕਰਨ, ਸਵੇਰੇ ਖਾ ਲਿਆ ਕਰਨ ਜੀ।
ਹਾਂਜੀ।
ਜਿਵੇਂ ਛੋਟੀ ਜਿਹੀ ਮੁੱਠੀ ਭਿਉਂਤੀ ਜੀ, 25-26 ਕਲੀਆਂ ਇਹਦੀਆਂ, ਤੇ ਬਹੁਤ ਫਾਇਦਾ ਹੁੰਦਾ ਜੀ।
ਹਾਂਜੀ। ਹੂੰ।
ਇਹ ਅਜਮਾਇਆ ਹੋਇਆ ਹੈਗਾ, ਮਤਲਬ ਜਿਨ੍ਹਾਂ ਨੂੰ ਸ਼ੂਗਰ ਹੈ ਉਹ ਮਤਲਬ ਕੰਟਰੋਲ 'ਚ ਰਹਿੰਦੀ ਹੈ ਜੀ।
ਠੀਕ ਹੈ ਜੀ, ਮਤਲਬ ਸ਼ੂਗਰ ਵੀ ਇਹਦੇ ਨਾਲ ਹਿਸਾਬ ਚ ਆਊਗੀ।
ਹਾਂਜੀ ਹਾਂਜੀ।
ਹੂੰ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਜੀ। ਗੁੜ ਹਜੇ ਚੰਗੀ ਤਰ੍ਹਾਂ ਮੈਲਟ ਨਹੀਂ ਹੋਇਆ ਇਹਦੇ ਵਿੱਚ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ ਜੀ। ਲਓ ਜੀ, ਆ ਚੰਗੀ ਤਰ੍ਹਾਂ ਮਤਲਬ ਇਹ ਭੁੱਜ ਗਿਆ ਤਾਂ ਆਪਾਂ ਨੇ 2 ਮਿੰਟ ਹੋਰ ਭੁੰਨ ਲਿਆ ਜੀ। ਜਿਹੜਾ ਗੁੜ ਸੀ ਉਹ ਵੀ ਵਧੀਆ ਪਿਘਲ ਗਿਆ।
ਠੀਕ ਹੈ ਜੀ। ਇਹ ਫਿਰ ਹੁਣ ਦਾਣੇਦਾਰ ਕੜਾਹ ਪ੍ਰਸ਼ਾਦ ਵਾਂਗੂ ਬਣ ਗਿਆ।
ਹਾਂਜੀ, ਆਹ ਦੇਖੋ ਜੀ, ਕੜਾਹੀ ਵੀ ਛੱਡਣ ਲੱਗ ਗਿਆ ਇਹ, ਮਤਲਬ ਇਹ ਚੰਗੀ ਤਰ੍ਹਾਂ ਭੁੱਜ ਚੁੱਕਿਆ ਜੀ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇੱਧਰ ਇੱਕ ਟਰੇ 'ਚ ਲਾਇਆ ਜੀ ਬਟਰ ਪੇਪਰ, ਤੇ ਇਹਦੇ ਵਿੱਚ ਸਾਰਾ ਹੀ ਕੱਢ ਲਾਂਗੇ ਜੀ ਆਪਾਂ।
ਠੀਕ ਹੈ ਰਮਨ।
ਗੈਸ ਆਪਾਂ ਬੰਦ ਕਰ ਦਿੰਨੇ ਹਾਂ ਜੀ।
ਹੂੰ। ਮਤਲਬ barfi ਵਾਂਗੂ ਪੀਸ ਬਣਾਵਾਂਗੇ ਆਪਾਂ ਇਹਦੇ, ਹੈਂ।
ਹਾਂਜੀ ਹਾਂਜੀ, ਤੇ ਇਹਦੇ ਵਿੱਚ ਕੱਢ ਲਾਂਗੇ ਜੀ ਸਾਰੇ।
ਠੀਕ ਹੈ ਜੀ।
ਚੰਗੀ ਤਰ੍ਹਾਂ ਕੱਢ ਲੈਣਾ ਜੀ ਤੇ ਚੰਗੀ ਤਰ੍ਹਾਂ ਜਮਾ ਦੇਣਾ। ਕਿਸੇ ਵੀ ਭਾਂਡੇ ਵਿੱਚ ਜਮਾ ਸਕਦੇ ਹਾਂ, ਜੇਕਰ ਬਟਰ ਪੇਪਰ ਨਹੀਂ ਹੈਗਾ ਤਾਂ ਕਿਸੇ ਵੀ ਭਾਂਡੇ 'ਚ ਆਪਾਂ ਘਿਓ ਲਾ ਲੈਣਾ ਜੀ ਤੇ ਉਹਦੇ ਵਿੱਚ ਵੀ ਪਾ ਕੇ ਆਪਾਂ ਜਿਹੜੇ ਇਹਨੂੰ ਜਮਾ ਸਕਦੇ ਹਾਂ ਜੀ।
ਠੀਕ ਹੈ ਜੀ, ਫਰਿੱਜ 'ਚ ਰੱਖਣ ਦੀ ਵੀ ਲੋੜ ਪਊਗੀ?
ਤੇ ਨਹੀਂ ਜਦੋਂ ਨਹੀਂ ਨਹੀਂ ਜੀ, ਬਾਹਰ ਹੀ ਜੰਮ ਜੂਗਾ ਕਿਉਂਕਿ ਠੰਡ ਬਹੁਤ ਆ ਗਈ।
ਹੂੰ। ਹਾਂਜੀ।
ਤੇ ਜੇਕਰ ਮਤਲਬ ਨਹੀਂ ਜਮਾਉਣੀ, ਮਤਲਬ ਟਿੱਕੀਆਂ ਨਹੀਂ ਕੱਟਣੀਆਂ, ਤਾਂ ਫਿਰ ਜਦੋਂ ਇਹ ਹਲਕਾ ਜਿਹਾ ਠੰਡਾ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਪਿੰਨੀਆਂ ਵੀ ਵੱਟ ਸਕਦੇ ਹਾਂ ਜੀ।
ਠੀਕ ਹੈ ਜੀ, ਪਿੰਨੀਆਂ ਵੀ ਵੱਟ ਕੇ ਬਣਾ ਖਾ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਪਰ ਇਵੇਂ ਬਹੁਤ ਟੇਸਟੀ ਲੱਗਦੀ ਜੀ ਇਹਦੀ barfi ਬਣੀ ਹੋਈ। ਤੇ ਲਓ ਜੀ, ਸਾਰੀ ਕੱਢ ਲਈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ।
ਹੂੰ। ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਤੇ ਹੁਣ ਆਪਾਂ ਇਹਨੂੰ ਠੰਡੀ ਹੋਣ ਵਾਸਤੇ ਰੱਖ ਦੇਣਾ ਜੀ। ਤੇ ਜਦੋਂ ਇਹ ਠੰਡੀ ਹੋਊਗੀ ਤਾਂ ਆਪਾਂ ਇਹਦੇ ਬਰੀਕ ਬਰੀਕ ਪੀਸ ਕੱਟ ਲੈਣੇ ਨੇ ਤੇ ਉਹਨੇ ਖਾਣ ਵਾਸਤੇ ਬਿਲਕੁਲ ਰੈਡੀ ਹੈ ਜੀ। ਸੋ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਥ ਵਾਸਤੇ ਬਹੁਤ ਜ਼ਿਆਦਾ ਹੈਲਥੀ ਹੈ, ਕਿਉਂਕਿ ਠੰਡ ਦੇ ਦੌਰਾਨ ਇਹ ਆਪਾਂ ਨੂੰ ਗਰਮੈਸ਼ ਵੀ ਦਿੰਦੀ ਹੈ, ਆਪਣੀ ਕਮਰ ਦਰਦ, ਸਿਰ ਦਰਦ ਨੂੰ ਵੀ ਹਟਾਉਂਦੀ ਹੈ ਜੀ ਤੇ ਬਹੁਤ ਹੀ ਜ਼ਿਆਦਾ ਇਹ ਆਪਣੇ ਸਰੀਰ ਨੂੰ ਫਾਇਦੇ ਦਿੰਦੀ ਹੈ ਜੀ। ਸੋ
ਹਾਂਜੀ, ਹੁਣੇ ਹੁਣੇ ਦੋਸਤੋ ਮੈਂ ਖਾ ਕੇ ਦੇਖੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਤੇ ਰਮਨ, ਫਾਇਦੇ ਕੀ ਕੀ ਦੱਸੇ ਸੀ, ਇੱਕ ਵਾਰ ਦੁਬਾਰੇ ਦੱਸ ਦਿੰਦੇ ਆਪਾਂ ਆਪਣੇ ਦੋਸਤਾਂ ਨੂੰ।
ਜੇਕਰ ਆਪਾਂ ਮਤਲਬ ਪਾਣੀ 'ਚ ਭਿਉਂ ਕੇ ਖਾਂਦੇ ਹਾਂ ਜੀ, ਫਿਰ ਤਾਂ ਬੀਪੀ ਵੀ ਕੰਟਰੋਲ ਰਹਿੰਦਾ, ਕੈਸਟਰੋਲ ਵੀ ਠੀਕ ਰਹਿੰਦਾ ਜੀ, ਤੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਉਹ ਵੀ ਮਤਲਬ ਨਾਰਮਲ ਹੋ ਜਾਂਦਾ, ਮਤਲਬ ਜੀ ਵਾਧਾ ਘਟਦਾ ਨਹੀਂ ਹੈਗਾ ਗਾ।
ਹੂੰ।
ਤੇ ਜੇਕਰ ਆਪਾਂ ਇਹ ਬਣਾ ਕੇ ਖਾਂਦੇ ਹਾਂ ਜੀ ਤਾਂ ਇਹਦੇ ਨਾਲ ਜਿਹੜੀ ਕਮਰ ਦਰਦ ਹੈ, ਸਿਰ ਦਰਦ ਹੈ ਜਾਂ ਵੀਕਨੈਸ ਆ ਸਰੀਰ ਨੂੰ, ਉਹ ਮਤਲਬ ਘਾਟ ਪੂਰੀ ਹੁੰਦੀ ਹੈ ਜੀ ਤੇ ਖੂਨ ਦੀ ਕਮੀ ਵੀ ਪੂਰੀ ਕਰਦਾ ਜੀ।
ਠੀਕ ਹੈ ਜੀ।
ਸੋ ਬਹੁਤ ਹੀ ਜ਼ਿਆਦਾ ਹੈਲਥੀ ਵੀ ਆ ਤੇ ਟੇਸਟੀ ਡਿਸ਼ ਆ ਤੇ ਜ਼ਰੂਰ ਬਣਾ ਕੇ ਖਾਇਓ ਜੀ।
ਠੀਕ ਹੈ ਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।